ਕਿਸਾਨ ਦੋਸਤੋ, ਇਸ ਸਮੇਂ ਤੁਸੀਂ ਝੋਨੇ ਵਿੱਚ ਪਾਉਣ ਲਈ ਪੋਟਾਸ਼ ਖਰੀਦ ਰਹੇ ਹੋਵੋਗੇ ਤਾਂ ਹਰ ਵਾਰ ਇੱਕ ਕਨਫਿਊਜ਼ਨ ਰਹਿੰਦਾ ਹੈ ਕਿ ਪੋਟਾਸ਼ ਕਿਹੜੀ ਲਈ ਜਾਵੇ, ਚੌਦਾਂ ਪਰਸੈਂਟ ਵਾਲੀ ਲਈ ਜਾਵੇ ਜਾਂ ਸੱਠ ਪਰਸੈਂਟ ਵਾਲੀ ਲਈ ਜਾਵੇ। ਇਸੇ ਸਬੰਧ 'ਚ ਇਸ ਵੀਡੀਓ 'ਚ ਮੈਂ ਗੱਲ ਕਰਦਾ। ਮੈਂ ਇੱਥੇ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਕਿਸੇ ਵੀ ਕੰਪਨੀ ਦੀ ਕਿਸੇ ਵੀ ਜਿਹੜਾ ਹੈਗਾ ਪੋਟਾਸ਼ ਦੀ ਕੁਆਲਿਟੀ ਦੇ ਉੱਤੇ ਸਵਾਲ ਨਹੀਂ ਉਠਾ ਰਹੇ। ਅਸੀਂ ਇਹ ਮੰਨ ਰਹੇ ਹਾਂ ਕਿ ਜੋ ਵੀ ਕੰਪਨੀ ਬਾਜ਼ਾਰ ਦੇ ਵਿੱਚ ਪੋਟਾਸ਼ ਲਿਆ ਰਹੀ ਹੈ ਉਹ ਪੋਟਾਸ਼ ਵਧੀਆ ਹੋਏਗੀ, ਚੰਗੀ ਹੋਏਗੀ। ਅਸੀਂ ਕੇਵਲ ਤੁਲਨਾ ਕਰ ਰਹੇ ਹਾਂ ਕਿ ਕਿਸ ਬੋਰੀ ਦੇ ਵਿੱਚੋਂ ਕਿਸਾਨ ਨੂੰ ਘੱਟ ਪੈਸੇ ਲਾ ਕੇ ਵੱਧ ਪੋਟਾਸ਼ ਮਿਲੇਗੀ ਅਤੇ ਕਿਸਾਨ ਦਾ ਆਰਥਿਕ ਫਾਇਦਾ ਹੋਏਗਾ। ਕੁਛ ਸੰਕੇਤਿਕ ਤੌਰ 'ਤੇ ਮਿਊਰੇਟ ਆਫ ਪੋਟਾਸ਼ ਦੀਆਂ ਬੋਰੀਆਂ ਦਿਖਾਈਆਂ ਗਈਆਂ ਨੇ। ਤੁਸੀਂ ਕਿਸੇ ਵੀ ਕੰਪਨੀ ਦੀ ਪੋਟਾਸ਼ ਖਰੀਦ ਸਕਦੇ ਹੋ, ਸਾਡੇ ਵੱਲੋਂ ਕਿਸੇ ਦੀ ਕੋਈ ਸਿਫਾਰਸ਼ ਨਹੀਂ ਕੀਤੀ ਜਾ ਰਹੀ। ਮੈਂ ਹਾਂ ਕੁਲਦੀਪ ਸਿੰਘ ਸ਼ੇਰ ਮਰਖਾਈ, ਫਤਿਹ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਭਾਵੇਂ ਕਿ ਮੰਨਿਆ ਜਾਂਦਾ ਕਿ ਪੰਜਾਬ ਦੀ ਮਿੱਟੀ ਦੇ ਵਿੱਚ ਪੋਟਾਸ਼ ਦੀ ਘਾਟ ਨਹੀਂ ਹੈਗੀ, ਪਰੰਤੂ ਜਿਵੇਂ ਮੈਂ ਕੱਲ੍ਹ ਹੀ ਇੱਕ ਰਿਪੋਰਟ ਦੇਖੀ ਹੈ, ਕਿਸਾਨ ਨੂੰ ਲਗਾਤਾਰ ਪੰਜ ਸਾਲ ਹੋ ਗਏ ਗੱਠਾਂ ਬਣਾ ਕੇ ਚੁਕਾਉਂਦੇ ਨੂੰ ਅਤੇ ਪੋਟਾਸ਼ ਉਹਦੇ ਵਿੱਚ ਖੇਤ ਸੀਗੀ ਬਹੁਤ ਘੱਟ ਪੋਟਾਸ਼ ਦੀ ਸ਼੍ਰੇਣੀ 'ਚ ਆਇਆ ਹੋਇਆ ਹੈ। ਤਾਂ ਜਿਵੇਂ ਜਿਵੇਂ ਅਸੀਂ ਟੈਸਟ ਰਿਪੋਰਟ ਦੇਖਦੇ ਹਾਂ, ਕਈ ਸਾਰੇ ਖੇਤਾਂ ਦੇ ਵਿੱਚ ਪੋਟਾਸ਼ ਦੀ ਘਾਟ ਆ ਰਹੀ ਹੈ। ਤਾਂ ਪੋਟਾਸ਼ ਦੇ ਕਾਫੀ ਕੰਮ ਹੁੰਦੇ ਆ ਬੂਟੇ ਦੇ ਵਿੱਚ, ਆਪਾਂ ਅਲੱਗ ਵੀਡੀਓ 'ਚ ਗੱਲ ਕਰਾਂਗੇ, ਪਰੰਤੂ ਇੱਕ ਮੋਟੀ ਮੋਟੀ ਗੱਲ ਕਰੀਏ ਤਾਂ ਬਿਮਾਰੀ ਨਾਲ ਲੜਨ ਵਾਸਤੇ, ਉੱਲੀ ਦੇ ਨਾਲ ਲੜਨ ਵਾਸਤੇ ਅਤੇ ਚਮਕਦਾਰ ਦਾਣਾ ਬਣਾਉਣ ਵਾਸਤੇ, ਵੱਧ ਝਾੜ ਵਾਸਤੇ ਪੋਟਾਸ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਆਮ ਤੌਰ 'ਤੇ ਮਿਊਰੇਟ ਆਫ ਪੋਟਾਸ਼ ਅਸੀਂ ਜੇਕਰ ਖੇਤ 'ਚ ਘਾਟ ਹੈ ਤਾਂ ਮਿੱਟੀ ਪਰਖ ਦੇ ਆਧਾਰ 'ਤੇ ਵੀਹ ਕਿਲੋ ਤੋਂ ਲੈ ਕੇ ਚਾਲੀ ਕਿਲੋਗ੍ਰਾਮ ਪ੍ਰਤੀ ਕਿੱਲਾ ਪਾਉਣੇ ਆ। ਪਰੰਤੂ ਇਹ ਹੁਣ ਅੱਡ ਅੱਡ ਕੰਪਨੀ ਦੀਆਂ ਮਿਊਰੇਟ ਆਫ ਪੋਟਾਸ਼ ਦੀਆਂ ਬੋਰੀਆਂ ਹੈ, ਤੁਸੀਂ ਇੰਨਾ ਜ਼ਰੂਰੀ ਬਾਜ਼ਾਰ ਜੋ ਮਿਲਦੀ ਉਹ ਖਰੀਦ ਸਕਦੇ ਹੋ। ਤਾਂ ਜਦੋਂ ਤੁਸੀਂ ਬਾਜ਼ਾਰ 'ਚ ਪੋਟਾਸ਼ ਲੈਣ ਜਾਂਦੇ ਹੋ ਤਾਂ ਤੁਹਾਨੂੰ ਇੱਕ ਦੁਵਿਧਾ ਹੋ ਜਾਂਦੀ ਹੈ ਕਿ ਸਾਹਮਣੇ ਵਾਲਾ ਬੰਦਾ ਕਹਿੰਦਾ ਕਿ ਆਹ ਦੋ ਬੋਰੀਆਂ ਭਾਈ, ਆਹ ਇੱਕ ਮਿਊਰੇਟ ਆਫ ਪੋਟਾਸ਼ ਹੈ ਜਿਹੜੀ ਕਿ ਜਾਂ ਤਾਂ ਨੂਣ ਮਿਰਚ ਵਰਗੀ ਹੁੰਦੀ ਹੈ ਜਾਂ ਲਾਲ ਜਿਹੀ ਬਜਰੀ ਹੁੰਦੀ ਹੈ ਜਾਂ ਚਿੱਟੇ ਰੰਗ 'ਚ ਹੁੰਦੀ ਹੈ, ਅਤੇ ਦੂਸਰੇ ਪਾਸੇ ਕਹਿੰਦਾ ਕਿ ਇੱਕ ਆਹ ਕਾਲੀ ਜਿਹੀ danedarpotash ਹੈ। danedarpotash ਇਹ ਚੌਦਾਂ ਪਰਸੈਂਟ ਹੈ, ਮਿਊਰੇਟ ਆਫ ਪੋਟਾਸ਼ ਸੱਠ ਪਰਸੈਂਟ ਹੈ ਅਤੇ ਚੌਦਾਂ ਪਰਸੈਂਟ ਵਾਲੀ ਬੋਰੀ ਦਾ ਰੇਟ ਅੱਠ ਸੌ ਰੁਪਏ ਲਗਭਗ ਹੈ, ਸੱਠ ਪਰਸੈਂਟ ਵਾਲੀ ਬੋਰੀ ਦਾ ਰੇਟ ਜਿਹੜਾ ਹੈਗਾ ਲਗਭਗ ਸਤਾਰਾਂ ਸੌ ਰੁਪਈਆ ਹੈ। ਤਾਂ ਕਿਸਾਨ ਨੂੰ ਇਹ ਕਿਹਾ ਜਾਂਦਾ ਕਿ ਦੋਵਾਂ ਦੀ ਬੋਰੀ ਪੈਣੀ ਹੈ, ਜਿਹੜੀ ਮਰਜ਼ੀ ਪਾ ਲਾ, ਅਤੇ ਕਿਸਾਨ ਵੀ ਸੋਚਦਾ ਕਿ ਮੈਂ ਅੱਠ ਸੌ ਰੁਪਏ ਵਾਲੀ ਪਾ ਲੈਂਦਾ ਇਹ ਬੋਰੀ ਕਿਉਂਕਿ ਸਸਤੀ ਹੈ। ਪਰੰਤੂ ਕਿਸਾਨ ਵੀਰੋ, ਇੱਕ ਤੁਲਨਾ ਕਰਕੇ ਦੇਖੋ, ਜਿਹੜੀ ਪੋਟਾਸ਼ ਤੁਸੀਂ ਕਾਲੀ ਜਿਹੀ danedarpotash ਕਹਿੰਦੇ ਹੋ, ਮੈਂ ਉਹਦੀ ਕੁਆਲਿਟੀ 'ਤੇ ਸਵਾਲ ਨਹੀਂ ਉਠਾ ਰਿਹਾ, ਕੁਆਲਿਟੀ ਉਹਦੀ ਬਹੁਤ ਵਧੀਆ ਹੋਏਗੀ, ਪਰੰਤੂ ਉਹ ਜਿਹੜੀ ਪੋਟਾਸ਼ ਹੈ ਇੱਕ ਗੱਟਾ ਤੁਹਾਨੂੰ ਕੇਵਲ ਸੱਤ ਕਿਲੋ ਪੋਟਾਸ਼ ਦੇਊਗਾ। ਕਿੰਨੀ ਦੇਊਗਾ? ਸੱਤ ਕਿਲੋ। ਅਤੇ ਜਿਹੜਾ ਤੁਸੀਂ muriate of potash ਲੈ ਰਹੇ ਹੋ, ਮਿਊਰੇਟ ਆਫ ਪੋਟਾਸ਼ ਇੱਕ ਗੱਟਾ ਤੁਹਾਨੂੰ ਤੀਹ ਕਿਲੋਗ੍ਰਾਮ ਪੋਟਾਸ਼ ਦੇਊਗਾ।
ਹੁਣ ਤੁਸੀਂ ਅੱਖਾਂ ਬੰਦ ਕਰਕੇ ਇੱਕ ਵਾਰੀ ਸੋਚੋ, ਤੁਹਾਡੇ ਸਾਹਮਣੇ ਦੋ ਗੱਟੇ ਪਏ ਹੈ। ਇੱਕ ਗੱਟੇ ਦੇ ਵਿੱਚ ਪੋਟਾਸ਼ ਹੈ ਸੱਤ ਕਿਲੋ ਅਤੇ ਇੱਕ ਗੱਟੇ ਦੇ ਵਿੱਚ ਪੋਟਾਸ਼ ਹੈ ਤੀਹ ਕਿਲੋ। ਸੱਤ ਕਿਲੋ ਵਾਲਾ ਗੱਟਾ ਤੁਹਾਨੂੰ ਮਿਲ ਰਿਹਾ ਲਗਭਗ ਅੱਠ ਸੌ ਰੁਪਏ ਦਾ ਅਤੇ ਤੀਹ ਕਿਲੋ ਵਾਲਾ ਮਿਲ ਰਿਹਾ ਸਤਾਰਾਂ ਸੌ ਰੁਪਏ ਦਾ। ਦੱਸੋ ਕਿਹੜਾ ਜਿਹੜਾ ਹੈਗਾ ਜ਼ਿਆਦਾ ਫਾਇਦੇਮੰਦ ਹੋਏਗਾ? ਜਿਹੜੇ ਲੋਕ ਇਹ ਕਹਿੰਦੇ ਆ ਕਿ ਬੜੋਂ ਬਰਾਬਰ ਗੱਟੇ ਪੈਣ, ਕਿਵੇਂ ਪੈ ਜਾਣਗੇ ਯਾਰ ਗੱਟੇ? ਇੱਕ ਦੇ ਵਿੱਚੋਂ ਤੀਹ ਕਿਲੋ ਗੱਟੇ ਚੋਂ ਮਿਲਦੀ ਹੈ, ਇੱਕ ਗੱਟੇ ਤੋਂ ਸੱਤ ਕਿਲੋ ਪੈਂਦੀ ਹੈ। ਤਾਂ ਤੀਹ ਕਿਲੋ ਵਾਲਾ ਜਿਹੜਾ ਗੱਟਾ ਹੈਗਾ ਉਹ ਢਾਈਆਂ ਕਿੱਲਿਆਂ 'ਚ ਜੇ ਤੁਸੀਂ ਗੱਟਾ ਪਾਉਣੇ ਹੋ ਤਾਂ ਤੁਹਾਡਾ ਜਿਹੜਾ ਹੈਗਾ ਇੱਕ ਕਿੱਲੇ ਨੂੰ ਲਗਭਗ ਬਾਰਾਂ ਕਿਲੋਗ੍ਰਾਮ ਪੋਟਾਸ਼ ਮਿਲ ਗਈ। ਅਤੇ ਜੇ ਸੱਤ ਕਿਲੋ ਵਾਲਾ ਇੱਕ ਗੱਟਾ ਕਿੱਲੇ 'ਚ ਪਾਉਣੇ ਤਾਂ ਸੱਤ ਕਿਲੋ ਮਿਲਦੀ ਹੈ। ਜੇ ਤੁਸੀਂ ਚੌਦਾਂ ਪਰਸੈਂਟ ਵਾਲੇ ਦੋ ਗੱਟੇ ਪਾਓਗੇ ਖੇਤ ਦੇ ਵਿੱਚ ਜਾ ਕੇ ਤਾਂ ਚੌਦਾਂ ਕਿਲੋ ਪੋਟਾਸ਼ ਮਿਲੂਗੀ। ਅਤੇ ਜਿਹੜੀ ਤੁਸੀਂ ਮਿਊਰੇਟ ਆਫ ਪੋਟਾਸ਼ ਸਤਾਰਾਂ ਸੌ ਰੁਪਏ ਵਾਲਾ ਗੱਟਾ, ਜੇ ਤੁਸੀਂ ਉਹ ਵੀਹ ਕਿਲੋ ਵੀ ਪਾ ਦੋਗੇ ਤਾਂ ਬਾਰਾਂ ਕਿਲੋ ਪੋਟਾਸ਼ ਮਿਲਣੀ ਹੈ। ਤਾਂ ਫਿਰ ਹਿਸਾਬ ਲਾਓ ਕਿ ਚੌਦਾਂ ਪਰਸੈਂਟ ਵਾਲੀ ਪੋਟਾਸ਼ ਜਿਹੜੀ ਅੱਠ ਸੌ ਰੁਪਏ ਦਾ ਥੈਲਾ ਸੀਗਾ, ਇਹਦੇ ਦੋ ਥੈਲੇ ਕਿੱਲੇ ਦੇ ਪਾਉਂਗੇ ਤਾਂ ਕਿੱਲੇ ਨੂੰ ਚੌਦਾਂ ਕਿਲੋ ਪੋਟਾਸ਼ ਮਿਲੂਗੀ। ਅਤੇ ਜਿਹੜਾ ਤੁਹਾਡਾ ਸਤਾਰਾਂ ਸੌ ਰੁਪਏ ਵਾਲਾ ਗੱਟਾ ਸੀਗਾ ਮਿਊਰੋ ਪੋਟਾ ਮਿਊਰੇਟ ਆਫ ਪੋਟਾਸ਼ ਦਾ, ਕਿਸੇ ਵੀ ਕੰਪਨੀ ਦਾ ਲੈ ਲਓ ਭਾਵੇਂ, ਉਹਦੇ ਵਿੱਚ ਤੁਸੀਂ ਵੀਹ ਕਿਲੋ ਵੀ ਖੇਤ ਦੇ ਵਿੱਚ ਪਾਉਣੇ ਹੋ ਤੁਸੀਂ, ਮੈਂ ਗੱਟਾ ਢਾਈਆਂ ਕਿੱਲਿਆਂ 'ਚ ਪਾਉਣੇ ਹੋ ਤਾਂ ਕਿੱਲੇ ਨੂੰ ਬਾਰਾਂ ਕਿਲੋ ਸ਼ੁੱਧ ਪੋਟਾਸ਼ ਮਿਲਦੀ ਹੈ। ਜੇ ਮੈਂ ਹੋਰ ਇਹਨੂੰ ਕਰਾਂ ਕਰਾਂ ਤਾਂ ਚੌਦਾਂ ਪਰਸੈਂਟ ਵਾਲੇ ਚਾਰ ਗੱਟੇ, ਕਿਉਂਕਿ ਇੱਕ ਗੱਟੇ ਸੱਤ ਕਿਲੋ ਮਿਲੀ ਹੈ ਨਾ, ਅਤੇ ਸੱਠ ਪਰਸੈਂਟ ਵਾਲਾ ਜਿਹੜਾ ਮਿਊਰੇਟ ਆਫ ਪੋਟਾਸ਼ ਹੈ ਉਹਦੇ 'ਚ ਗੱਟੇ ਤੀਹ ਕਿਲੋ ਮਿਲਦੀ ਹੈ। ਤਾਂ ਚੌਦਾਂ ਪਰਸੈਂਟ ਵਾਲੇ ਚਾਰ ਗੱਟੇ ਅਤੇ ਮਿਊਰੇਟ ਆਫ ਪੋਟਾਸ਼ ਦਾ ਇੱਕ ਗੱਟਾ, ਦੋਵਾਂ ਦੇ ਵਿੱਚ ਪੋਟਾਸ਼ ਦੀ ਮਾਤਰਾ ਬਰਾਬਰ ਹੋਵੇਗੀ। ਜੇ ਮੈਂ ਕਹਾਂ ਤਾਂ ਮਿਊਰੇਟ ਆਫ ਪੋਟਾਸ਼ ਦੇ ਵਿੱਚ ਫਿਰ ਵੀ ਜ਼ਿਆਦਾ ਹੋਏਗੀ ਇਹਦੇ ਨਾਲੋਂ। ਇਸ ਕਰਕੇ ਗੱਟਾ ਨਾ ਦੇਖਿਆ ਕਰੋ ਕਿ ਆਹ ਗੱਟਾ ਅੱਠ ਸੌ ਦਾ, ਆਹ ਗੱਟਾ ਸੱਤ ਸੌ ਦਾ ਅਤੇ ਆਹ ਗੱਟਾ ਸਤਾਰਾਂ ਸੌ ਦਾ। ਇਹ ਵੀ ਦੇਖੋ ਕਿ ਕਿਹੜਾ ਗੱਟੇ ਦੇ ਵਿੱਚ ਕਿੰਨੀ ਪੋਟਾਸ਼ ਮਿਲਣੀ, ਕਿਹੜੇ 'ਚ ਕਿੰਨੀ ਮਿਲਣੀ ਹੈ। ਇਸ ਕਰਕੇ ਕਿਸਾਨ ਦੇ ਲਈ ਲਾਹੇਵੰਦ ਜੋ ਹੈ ਕਿ ਪੈਸੇ ਵੀ ਘੱਟ ਲੱਗਦੇ ਹੈ ਅਤੇ ਪੋਟਾਸ਼ ਵੀ ਵੱਧ ਮਿਲਦੀ ਹੈ। ਤਾਂ ਫਿਰ ਮੈਂ ਕਹਾਂਗਾ ਕਿ ਜਿਹੜਾ ਸਤਾਰਾਂ ਸੌ ਵਾਲਾ ਗੱਟਾ ਉਹ ਤੁਹਾਨੂੰ ਚੌਦਾਂ ਪਰਸੈਂਟ ਵਾਲੇ ਅੱਠ ਸੌ ਰੁਪਏ ਵਾਲੇ ਗੱਟੇ ਤੋਂ ਸਸਤਾ ਪਵੇਗਾ। ਕਲੀਅਰ ਹੋ ਗਿਆ ਨਾ? ਦੁਬਾਰਾ ਫਿਰ ਸੁਣ ਲਓ ਕਿ ਜਿਹੜਾ ਸੱਠ ਪਰਸੈਂਟ ਵਾਲਾ ਗੱਟਾ ਹੈ ਉਹਦੇ ਵਿੱਚੋਂ ਤੁਹਾਨੂੰ ਤੀਹ ਕਿਲੋ ਪੋਟਾਸ਼ ਮਿਲਣੀ ਹੈ। ਜਿਹੜਾ ਲਗਭਗ ਅੱਠ ਸੌ ਰੁਪਏ ਦਾ ਚੌਦਾਂ ਪਰਸੈਂਟ ਵਾਲਾ ਗੱਟਾ ਉਹਦੇ 'ਚੋਂ ਕੇਵਲ ਸੱਤ ਕਿਲੋ ਪੋਟਾਸ਼ ਮਿਲਣੀ ਹੈ। ਤਾਂ ਫਿਰ ਸਤਾਰਾਂ ਸੌ ਵਾਲਾ ਗੱਟਾ ਤੁਹਾਨੂੰ ਸਸਤਾ ਪਵੇਗਾ, ਇਹ ਧਿਆਨ ਰੱਖਿਓ ਜੀ। ਮਿਹਰਬਾਨੀ।